ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਕਹਾਉਤਾਂ ਦੀ ਕਿਤਾਬ, ਉਹਦਾ ਪਹਿਲਾ ਅਧਿਆਇ, ਉਹਦੀ ਪਹਿਲੀ ਆਇਤ, ਬੁੱਧੀ ਦੀ ਪੁਕਾਰ। ਉਹਦੀ ਪਹਿਲੀ ਆਇਤ, ਦਾਊਦ ਦੇ ਪੁੱਤਰ ਇਸਰਾਏਲ ਦੇ ਪਾਤਸ਼ਾਹ ਸੁਲੇਮਾਨ ਦੀਆਂ ਕਹਾਉਤਾਂ। ਦੂਜੀ ਆਇਤ ਦੂਜੀ ਆਇਤ ਬੁੱਧੀ ਤੇ ਸਿੱਖਿਆ ਜਾਣਨ ਲਈ ਅਤੇ ਸਮਝ ਦੀਆਂ ਗੱਲਾਂ ਬੁੱਝਣ ਲਈ। ਤੀਜੀ ਆਇਤ, ਚਤੁਰਾਈ ਦੀ ਸਿੱਖਿਆ ਪ੍ਰਾਪਤ ਕਰਨ ਲਈ, ਨਾਲੇ ਧਰਮ, ਨਿਆਂ ਤੇ ਇਨਸਾਫ ਵੀ। ਚੌਥੀ ਆਇਤ, ਭੋਲਿਆਂ ਨੂੰ ਸਿਆਣਪ ਅਤੇ ਜਵਾਨਾਂ ਨੂੰ ਗਿਆਨ ਤੇ ਮੱਤ ਦੇਣ ਲਈ। ਪੰਜਵੀਂ ਆਇਤ, ਭਈ ਬੁੱਧੀਮਾਨ ਸੁਣ ਕੇ ਆਪਣੇ ਗਿਆਨ ਨੂੰ ਵਧਾਵੇ ਅਤੇ ਸਮਝ ਵਾਲਾ ਬੁੱਧ ਦੀਆਂ ਜੁਗਤਾਂ ਪ੍ਰਾਪਤ ਕਰੇ। ਛੇਵੀਂ ਆਇਤ, ਭਈ ਉਹ ਕਹਾਉਤਾਂ ਦੇ ਦ੍ਰਿਸ਼ਟਾਂ ਅਤੇ ਬੁੱਧੀਮਾਨਾਂ ਦੀਆਂ ਗੱਲਾਂ ਅਤੇ ਬੁਝਾਰਤਾਂ ਨੂੰ ਸਮਝਣ। ਸੱਤਵੀਂ ਆਇਤ, ਯਹੋਵਾ ਦਾ ਭੈ ਗਿਆਨ ਦਾ ਮੂਲ ਹੈ, ਬੁੱਧੀ ਅਤੇ ਸਿੱਖਿਆ ਨੂੰ ਮੂਰਖ ਤੁੱਛ ਜਾਣਦੇ ਹਨ। ਅੱਠਵੀਂ ਆਇਤ, ਹੇ ਮੇਰੇ ਪੁੱਤਰ, ਤੂੰ ਆਪਣੇ ਪਿਓ ਦਾ ਉਪਦੇਸ਼ ਸੁਣ ਅਤੇ ਆਪਣੀ ਮਾਂ ਦੀ ਤਾਲੀਮ ਨੂੰ ਨਾ ਛੱਡੀਂ। ਨੌਵੀਂ ਆਇਤ, ਕਿਉਂ ਜੋ ਉਹ ਤੇਰੇ ਸਿਰ ਲਈ ਸਿੰਗਾਰਨ ਵਾਲਾ ਸਿਹਰਾ ਅਤੇ ਤੇਰੇ ਗਲ ਦੇ ਲਈ ਕੈਂਠਾ ਹੋਣਗੀਆਂ। ਦਸਵੀਂ ਆਇਤ, ਹੇ ਮੇਰੇ ਪੁੱਤਰ, ਜੇ ਕਦੀ ਪਾਪੀ ਤੈਨੂੰ ਫਸਾਉਣ ਤਾਂ ਤੂੰ ਉਹਨਾਂ ਦੀ ਨਾ ਮੰਨੀਂ। ਗਿਆਰ੍ਹਵੀਂ ਆਇਤ, ਜੇ ਉਹ ਆਖਣ, ਭਈ ਸਾਡੇ ਨਾਲ ਚੱਲ, ਅਸੀਂ ਕਿਸੇ ਦਾ ਖੂਨ ਦਿਓ ਲਾਈਏ। ਆਪਾਂ ਨਾਹੱਕ ਬੇਦੋਸ਼ਾਂ ਦੀ ਘਾਤ ਵਿੱਚ ਲੁਕ ਕੇ ਬੈਠੀਏ। ਬਾਰ੍ਹਵੀਂ ਆਇਤ, ਅਸੀਂ ਉਹਨਾਂ ਨੂੰ ਪਤਾਲ ਵਾਂਗੂੰ ਜਿਉਂਦਿਆਂ ਹੀ ਭੱਛ ਲਾਈਏ ਅਤੇ ਸਾਬਤਾ ਉਹਨਾਂ ਵਾਂਗੂੰ ਜੋ ਟੋਏ ਵਿੱਚ ਉਤਰਦੇ ਹਨ। ਤੇਰ੍ਹਵੀਂ ਆਇਤ, ਸਾਨੂੰ ਸਭ ਪ੍ਰਕਾਰ ਦੇ ਅਮੁੱਲ ਪਦਾਰਥ ਮਿਲਣਗੇ, ਅਸੀਂ ਲੁੱਟ ਦੇ ਮਾਲ ਨਾਲ ਆਪਣੇ ਘਰ ਭਰ ਲਿਆਵਾਂਗੇ। ਚੌਦ੍ਹਵੀਂ ਆਇਤ, ਸਾਡੇ ਵਿੱਚ ਹੀ ਆਪਣਾ ਗੁਨਾਹ ਪਾ ਲੈ, ਸਾਡੀ ਸਭ ਸਾਡੀ ਸਭਨਾਂ ਦੀ ਇੱਕੋ ਥੈਲੀ ਹੋ। ਪੰਦਰ੍ਹਵੀਂ ਆਇਤ, ਹੇ ਮੇਰੇ ਪੁੱਤਰ, ਤੂੰ ਇਹਨਾਂ ਦੇ ਸੰਗ ਉਸ ਰਾਹ ਵਿੱਚ ਨਾ ਤੁਰੀਂ, ਉਹਨਾਂ ਦੇ ਮਾਰਗ ਤੋਂ ਆਪਣੇ ਪੈਰ ਨੂੰ ਰੋਕੀਂ। ਸੋਲ੍ਹਵੀਂ ਆਇਤ, ਕਿਉਂ ਜੋ ਉਹਨਾਂ ਦੇ ਪੈਰ ਬੁਰਾਈ ਵੱਲ ਨੱਠਦੇ ਅਤੇ ਖੂਨ ਕਰਨ ਨੂੰ ਫੁਰਤੀ ਕਰਦੇ ਹਨ। ਸਤਾਰ੍ਹਵੀਂ ਆਇਤ, ਕਿਸੇ ਪੰਛੀ ਨੂੰ ਵੇਖਦਿਆਂ ਜਾਲ ਵਿਛਾਉਣਾ ਵਿਅਰਥ ਹੈ। ਅਠਾਰ੍ਹਵੀਂ ਆਇਤ, ਉਹ ਆਪਣਾ ਹੀ ਖੂਨ ਕਰਨ ਲਈ ਦਿਓ ਲਿਆਉਂਦੇ ਹਨ, ਉਹ ਆਪਣੀਆਂ ਹੀ ਜਾਨਾਂ ਦੇ ਲਈ ਲੁਕ ਕੇ ਘਾਤ ਵਿੱਚ ਬੈਠਦੇ ਹਨ। ਉੱਨੀਵੀਂ ਆਇਤ, ਨਫੇ ਦੇ ਸਾਰੇ ਲੋਭੀਆਂ ਦੀ ਚਾਲ ਅਜਿਹੀ ਹੁੰਦੀ ਹੈ, ਉਹ ਆਪਣੇ ਮਾਲਕਾਂ ਦੀ ਜਾਨ ਲੈ ਜਾਂਦਾ ਹੈ। ਵੀਹਵੀਂ ਆਇਤ, ਬੁੱਧੀ ਗਲੀਆਂ ਵਿੱਚ ਉੱਚੀ ਦੇ ਕੇ ਬੋਲਦੀ ਹੈ, ਉਹ ਚੌਂਕਾਂ ਵਿੱਚ ਹਾਕਾਂ ਮਾਰਦੀ ਹੈ। ਇੱਕੀਵੀਂ ਆਇਤ।
ਉਹ ਬਾਜ਼ਾਰ ਦੀਆਂ ਸਹਿਰਾਂ ਉੱਤੇ ਹੋਕਾ ਦਿੰਦੀ ਹੈ, ਉਹ ਫਾਟਕਾਂ ਦੇ ਲਾਂਘਿਆਂ ਉੱਤੇ ਅਤੇ ਸ਼ਹਿਰ ਵਿੱਚ ਇਹ ਗੱਲ ਕਰਦੀ ਹੈ। ਬਾਈਵੀਂ ਆਇਤ। ਹੇ ਭੋਲਿਓ, ਤੁਸੀਂ ਕਦੋਂ ਤਾਈਂ ਭੋਲੇਪਣ ਨਾਲ ਪ੍ਰੀਤ ਪਾਓਗੇ ਅਤੇ ਮਖੌਲੀਆਂ ਆਪਣੇ ਮਖੌਲਾਂ ਤੋਂ ਪ੍ਰਸੰਨ ਹੋਣਗੇ ਅਤੇ ਮੂਰਖ ਗਿਆਨ ਨਾਲ ਵੈਰ ਰੱਖਣਗੇ। ਤੇਈਵੀਂ ਆਇਤ। ਮੇਰੀ ਤਾੜ ਸੁਣ ਕੇ ਮੁੜੋ। ਵੇਖੋ, ਮੈਂ ਆਪਣੇ ਆਤਮਾ ਤੁਹਾਡੇ ਉੱਤੇ ਵਾਰ ਦਿਆਂਗੀ, ਮੈਂ ਆਪਣੇ ਵਚਨ ਤੁਹਾਨੂੰ ਸਮਝਾਵਾਂਗੀ। ਚੌਵੀਵੀਂ ਆਇਤ। ਮੈਂ ਤਾਂ ਆਵਾਜ਼ ਮਾਰੀ, ਪਰ ਤੁਸਾਂ ਆਖਿਆ ਨਾ ਮੰਨਿਆ। ਮੈਂ ਹੱਥ ਪਸਾਰਿਆ, ਪਰ ਕਿਸੇ ਨੇ ਵੀ ਧਿਆਨ ਨਾ ਕੀਤਾ। ਪੱਚੀਵੀਂ ਆਇਤ। ਸਗੋਂ ਤੁਸਾਂ ਮੇਰੀਆਂ ਸਾਰੀਆਂ ਮੱਤਾਂ ਨੂੰ ਵਿਅਰਥ ਦਿੱਤਾ ਵਿਸਾਰ ਦਿੱਤਾ ਅਤੇ ਮੇਰੀ ਤਾੜ ਦੀ ਕੁਝ ਚਾਹ ਨਾ ਕੀਤੀ। ਛੱਬੀਵੀਂ ਆਇਤ। ਮੈਂ ਵੀ ਤੁਹਾਡੀ ਬਿਪਤਾ ਉੱਤੇ ਹੱਸਾਂਗੀ ਅਤੇ ਜਦ ਤੁਹਾਡੇ ਉੱਤੇ ਭੈ ਆ ਪਵੇਗਾ ਤਾਂ ਮੈਂ ਨੱਠ ਮਾਰਾਂਗੀ ਨੱਠਾ ਮਾਰਾਂਗੀ ਠੱਠਾ ਮਾਰਾਂਗੀ। ਸਤਾਈਵੀਂ ਆਇਤ। ਜਿਸ ਵੇਲੇ ਝੜਖ ਝੋਲੇ ਵਾਂਗਰ ਤੁਹਾਡੇ ਉੱਤੇ ਭੈ ਆ ਪਵੇਗਾ ਅਤੇ ਵਾਂਵਰੋਲੇ ਦੀ ਨਿਆਈਂ ਤੁਹਾਡੇ ਉੱਤੇ ਬਿਪਤਾ ਆ ਪਵੇਗੀ ਅਤੇ ਤੁਹਾਨੂੰ ਕਸ਼ਟ ਤੇ ਸੰਕਟ ਹੋਵੇਗਾ। ਅਠਾਈਵੀਂ ਆਇਤ। ਉਸ ਵੇਲੇ ਉਹ ਮੇਰੀਆਂ ਦੁਆਵਾਂ ਦੇਣਗੇ, ਪਰ ਮੈਂ ਉੱਤਰ ਨਾ ਦੇਵਾਂਗੀ। ਉਹ ਮਨੋਂ ਲਾ ਕੇ ਮੈਨੂੰ ਭਾਲਣਗੇ, ਪਰ ਮੈਂ ਉਹਨਾਂ ਨੂੰ ਨਹੀਂ ਲੱਭਾਂਗੀ। ਉਨੱਤੀਵੀਂ ਆਇਤ। ਕਿਉਂ ਜੋ ਉਹਨਾਂ ਨੇ ਗਿਆਨ ਨਾਲ ਵੈਰ ਰੱਖਿਆ ਅਤੇ ਯਹੋਵਾ ਦਾ ਭੈ ਪਸੰਦ ਨਾ ਕੀਤਾ। ਤੀਹਵੀਂ ਆਇਤ। ਉਹਨਾਂ ਮੇਰੀ ਮੱਤ ਦੀ ਕੁਝ ਲੋੜ ਨਾ ਰੱਖੀ ਅਤੇ ਮੇਰੀ ਸਾਰੀ ਤਾੜ ਨੂੰ ਤੁੱਛ ਜਾਣਿਆ। ਇਕੱਤੀਵੀਂ ਆਇਤ। ਇਸ ਲਈ ਉਹ ਆਪਣੀ ਕਰਨੀ ਦਾ ਫਲ ਭੋਗਣਗੇ ਅਤੇ ਮੇਰੀਆਂ ਜੁਗਤਾਂ ਨਾਲ ਰੱਜਣਗੇ। ਬੱਤੀਵੀਂ ਆਇਤ। ਕਿਉਂ ਜੋ ਭੋਲੇ ਫਿਰ ਜਾਣ ਕਰਕੇ ਮਾਰੇ ਜਾਣਗੇ ਅਤੇ ਮੂਰਖਾਂ ਦੀ ਲਾਪਰਵਾਹੀ ਉਹਨਾਂ ਦਾ ਨਾਸ਼ ਕਰੇਗੀ। ਤੇਤੀਵੀਂ ਆਇਤ। ਪਰ ਜੋ ਮੇਰੀ ਸੁਣਦਾ ਹੈ, ਉਹ ਸੁੱਖ ਨਾਲ ਵਸੇਗਾ ਅਤੇ ਬਲਾਂ ਤੋਂ ਨਿਰਭੈ ਹੋ ਕੇ ਸ਼ਾਂਤੀ ਨਾਲ ਰਹੇਗਾ। ਪ੍ਰਭੂ ਜੀ ਇਹਨਾਂ ਬਚਨਾਂ ਸੁਣੀਆਂ ਤੇ ਵੱਡੀ ਬਰਕਤ ਦੇਣ। ਆਮੀਨ। God bless you.